ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਸੋਹਣੀ ਲਾਲ ਗਰੜੀ ਘੋੜੀ ਲੈ ਕੇ ਆਏ ਆ। ਗੱਬਣ ਚੈੱਕ ਪਾਸ ਆ, ਕਿੰਨੇ ਟਾਈਮ ਦੀ ਗੱਬਣ ਆ, ਕਿੰਨੀ ਉਮਰ ਆ, ਕੀ ਹਾਈਟ ਆ, ਕਿਹੜੇ ਘੋੜੇ ਤੋਂ ਗੱਬਣ ਆ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਦਿੱਤਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਆਜੋ ਗੱਲ ਕਰਦੇ ਹਾਂ ਲਾਲ ਗਰੜੀ ਘੋੜੀ ਬਾਰੇ। ਸੱਤ ਸਾਲ ਉਮਰ ਆ, ਸੱਠ ਪਲੱਸ ਹਾਈਟ ਆ, ਕੰਨਾਂ ਕੁੰਨਾਂ ਦੀ ਬਹੁਤ ਸੋਹਣੀ ਆ ਘੋੜੀ, ਬਹੁਤ ਚੰਗਾ ਕੰਨ ਲੱਗਿਆ ਹੋਇਆ ਤੇ ਹੱਡਾਂ ਪੈਰਾਂ ਦੀ ਮਜ਼ਬੂਤ ਆ। ਨੁਕਰੇ ਘੋੜੇ ਤੋਂ ਗੱਭਣ ਚੈੱਕ ਪਾਸ ਆ, ਦੋ ਮਹੀਨਿਆਂ ਦੀ, ਅਬੋਹਰ ਵਾਲੀ ਲਾਈਨ ਚੋਂ ਆ ਨੁਕਰਾ ਘੋੜਾ, ਉਸ ਘੋੜੇ ਤੋਂ ਗੱਭਣ ਚੈੱਕ ਪਾਸ ਆ। ਸਵਾਰੀ ਸੂਰੀ ਦੀ ਬਹੁਤ ਚੰਗੀ ਆ, ਬਹੁਤ ਸੋਹਣਾ ਤੋਰਾ ਤੁਰਦੀ ਆ, ਬਾਲ ਭੌਰੀਆਂ ਦੀ ਘੋੜੀ ਕਲੀਅਰ ਆ। ਤੇ ਏਰੀਆ ਬਾਈ ਯਾਰ ਕਹਿੰਦਾ ਹੈਗਾ ਸੰਗਰੂਰ। ਜੇ ਆਪਾਂ ਇਹਦੀ ਮੁੱਲ ਦੀ ਗੱਲ ਕਰੀਏ ਤਾਂ ਦੋ ਲੱਖ ਤੋਂ ਥੱਲੇ ਹੀ ਬਣ ਜੂ ਤੁਹਾਨੂੰ ਹਿਸਾਬ ਦੇ ਨਾਲ ਹੀ। ਤੇ ਬਾਕੀ ਆਪਾਂ ਬਾਈ ਦਾ ਸਕਰੀਨ ਤੇ ਨੰਬਰ ਦਿੱਤਾ, ਬਾਕੀ ਦੀ ਜਾਣਕਾਰੀ ਲਈ ਬਾਈ ਨੂੰ ਕਰ ਲਿਓ ਕਾਲ। ਦੁਬਾਰਾ ਫੇਰ ਦੱਸ ਦਿੰਦਾ, ਸੱਤ ਸਾਲ ਉਮਰ ਆ, ਸੱਠ ਪਲੱਸ ਹਾਈਟ ਆ, ਦੋ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਨੁਕਰੇ ਘੋੜੇ ਤੋਂ, ਅਬੋਹਰ ਵਾਲੀ ਲਾਈਨ ਦਾ ਘੋੜਾ ਗਾ ਤੇ ਸਵਾਰੀ ਸੂਰੀ ਦੀ ਪਾਸ ਆ। ਅੱਗੇ ਆਪਾਂ ਕਲਿੱਪ ਚੱਲੀ ਜਾਂਦੀ ਆ, ਤੁਸੀਂ ਵੇਖ ਹੀ ਸਕਦੇ ਹੋ, ਬਹੁਤ ਸੋਹਣਾ ਤੋਰਾ ਤੁਰਦੀ ਹੈ ਘੋੜੀ, ਬਾਲ ਭੌਰੀਆਂ ਦੀ ਕਲੀਅਰ ਆ।
ਜਿਨ੍ਹਾਂ ਨੇ ਪਹਿਲੀ ਵਾਰ ਘੋੜੀ ਰੱਖਣੀ ਆ ਉਹਨਾਂ ਲਈ ਬਹੁਤ ਸਹੀ ਆ ਘੋੜੀ ਇਹ। ਗੱਭਣ ਚੈੱਕ ਪਾਸ ਵੀ ਆ ਤੇ ਠੰਡੇ ਸੁਭਾਅ ਦੀ ਘੋੜੀ ਆ ਤੇ ਤੋਰਾ ਤੂਰਾ ਸਵਾਰੀ ਸੂਰੀ ਨੂੰ ਬਹੁਤ ਚੰਗੀ ਘੋੜੀ ਆ। ਤੇ ਏਰੀਆ ਬਾਈ ਦਾ ਸੰਗਰੂਰ ਆ। ਮੁੱਲ ਦਾ ਆਪਾਂ ਨੂੰ ਬਾਈ ਨੇ ਆਈਡੀਆ ਜਿਹਾ ਦਿੱਤਾ ਸੀਗਾ, ਦੋ ਲੱਖ ਤੋਂ ਥੱਲੇ ਬਣ ਜੂ। ਬਾਕੀ ਦੀ ਜਾਣਕਾਰੀ ਲਈ ਬਾਈ ਨੂੰ ਕਰ ਲਿਓ ਕਾਲ ਤੇ ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ ਉਸ ਤੱਕ ਪਹੁੰਚ ਸਕੇ ਵੀਡੀਓ। ਧੰਨਵਾਦ।